ਸਬਸਕ੍ਰਾਈਬ ਕਰੋ ਖਤਰਾ LSI ਕੇ YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਹਾਂਜੀ, ਅੱਜ ਦੀ ਇਸ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ ਕਬਜ਼ ਤੋਂ ਛੁਟਕਾਰਾ ਪਾਉਣ ਦਾ 100% ਤਰੀਕਾ, ਬਾਕੀ ਪੇਟ ਅਤੇ ਅੰਤੜੀਆਂ ਦੇ ਰੋਗਾਂ ਵਾਸਤੇ ਕੁਝ ਸੁਝਾਅ। ਇਹਦੇ ਦੋ ਤਰੀਕੇ ਹੋਣਗੇ, ਇੱਕ ਕਸਰਤ ਵਾਲਾ ਤੇ ਇੱਕ ਆਪਣੇ ਖਾਣ ਪੀਣ ਵਾਲਾ। ਤੇ ਇਹ ਦੋਨੇ ਤਰੀਕਿਆਂ 'ਚ ਅਸੀਂ ਤੁਹਾਨੂੰ ਦੱਸਾਂਗੇ ਕਿ ਇਹ ਰੋਗ ਨੂੰ ਆਪਾਂ ਕਿਵੇਂ ਦੂਰ ਕਰ ਸਕਦੇ ਹਾਂ, ਪੇਟ ਦੇ ਰੋਗ ਹੈ ਜਿਹੜੇ ਉਹਨਾਂ ਦੇ ਮੁੱਖ ਕਿਹੜੇ ਕਾਰਨ ਨੇ ਤੇ ਉਹ ਕੀ ਕੁਝ ਆਪਾਂ ਨੂੰ ਖਾਣਾ ਚਾਹੀਦਾ ਇਹ ਜਿਹਾ ਜਿਸ ਨਾਲ ਇਹ ਪੇਟ ਆਪਣਾ ਸਾਫ਼ ਰਹੇ, ਤੇ ਕਿਹੜੀਆਂ-ਕਿਹੜੀਆਂ ਕਸਰਤਾਂ ਜਿਹੜੀਆਂ ਇਸ ਵਿੱਚ ਸਹਾਇਕ ਹੁੰਦੀਆਂ ਨੇ, ਤੇ ਹੋਰ ਕਿਹੜੇ ਦੇਸੀ ਤਰੀਕੇ ਨੇ ਜਿਨ੍ਹਾਂ ਨਾਲ ਆਪਾਂ ਆਪਣੀ ਸਿਹਤ ਨੂੰ ਪੂਰਨ ਤੌਰ 'ਤੇ ਠੀਕ ਕਰ ਸਕਦੇ ਹਾਂ। ਇਹ ਆਪਣੀ ਪਹਿਲੀ ਵੀਡੀਓ ਇਸ ਟੌਪਿਕ 'ਤੇ, 15-20 ਵੀਡੀਓ ਹੋਰ ਵੀ ਆਉਣਗੀਆਂ, ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਨਾਲ ਸੰਬੰਧਿਤ ਕੁਝ ਯੋਗ ਆਸਣਾਂ ਬਾਰੇ, ਕੁਝ ਕਸਰਤਾਂ ਬਾਰੇ, ਕੁਝ ਖਾਣ ਪੀਣ ਬਾਰੇ। ਤੇ ਜੋ ਵੀ ਅਸੀਂ ਇਸ ਵੀਡੀਓ 'ਚ ਦੱਸਾਂਗੇ, ਜਿਵੇਂ ਕਿ ਕਬਜ਼ ਨਾਲ ਸੰਬੰਧਿਤ, ਇਹ ਜੇਕਰ ਕਿਸੇ ਦੀ ਕੋਈ ਦਵਾਈ ਚੱਲਦੀ ਹੈ ਵਗੈਰਾ ਤਾਂ ਉਹ ਇਹ ਨਾ ਵਰਤਣ ਨੁਸਖੇ, ਤੇ ਜਾਂ ਕੋਈ ਗਰਭਵਤੀ ਔਰਤਾਂ ਨੇ, ਪ੍ਰੈਗਨੈਂਟ ਔਰਤਾਂ ਨੇ, ਉਹ ਇਹ ਨੁਸਖੇ ਹੋ ਸਕੇ ਤਾਂ ਨਾ ਵਰਤਣ, ਕਿਉਂਕਿ ਉਹ ਡਾਕਟਰ ਦੀ ਸਲਾਹ ਨਾਲ ਇਹ ਨੁਸਖੇ ਵਰਤ ਸਕਦੇ ਆ ਜਾਂ ਉਹਨਾਂ ਤੋਂ ਕੋਈ ਮੈਡੀਸਨ ਲੈ ਸਕਦੇ ਆ। ਹੋਰ ਜਿਹੜਾ ਆਮ ਬੰਦਾ ਹੈਗਾ ਉਹ ਇਹਨੂੰ ਵਰਤ ਸਕਦਾ, ਕੋਈ ਜਿਹੜਾ ਮਰੀਜ਼ ਹੈ ਕਿਸੇ ਚੀਜ਼ ਦਾ ਉਹ ਹੋ ਸਕੇ ਤਾਂ ਨਾ ਵਰਤੇ। ਤਾਂ ਪਹਿਲਾ ਤਰੀਕਾ ਆਪਾਂ ਤੁਹਾਨੂੰ ਦੇਸੀ ਖਾਣ ਪੀਣ ਵਾਲਾ ਦੱਸਾਂਗੇ। ਅੱਧਾ ਚਮਚ ਅਜਵਾਇਣ ਤੇ ਇੱਕ ਚਮਚਾ ਗੁੜ ਦਾ, ਮੰਨ ਲਓ ਇੱਕ ਚਮਚਾ ਅੰਦਾਜ਼ਨ ਜਾਂ ਕੁਛ ਥੋੜ੍ਹਾ ਜਿਹਾ ਗੁੜ ਕੁੱਟ ਲਓ ਤੇ ਅੱਧਾ ਚਮਚਾ ਅਜਵਾਇਣ ਦਾ, ਇਹ ਦੋਨੇ ਚੀਜ਼ਾਂ ਤੁਸੀਂ ਖਾਣੀਆਂ ਨੇ। ਬਿਲਕੁਲ ਬਰੀਕ ਚੱਬ ਚੱਬ ਅਜਵਾਇਣ ਤੁਸੀਂ ਅੰਦਰ ਇਹਦਾ ਪਾਣੀ ਲੰਘਾਉਣਾ ਗਾ ਤੇ ਇਹ ਗੁੜ ਨਾਲ ਖਾਣਾ ਤੁਸੀਂ ਇੱਕ ਚਮਚਾ। ਇਹ ਤੁਸੀਂ ਖਾਣਾ ਕਦੋਂ ਆ? ਇਹ ਰਾਤ ਨੂੰ ਸੌਣ ਤੋਂ ਪਹਿਲਾਂ ਖਾਣਾ ਹੈਗਾ। ਇਹ ਚੀਜ਼ ਰਾਤ ਨੂੰ ਸੌਣ ਤੋਂ ਪਹਿਲਾਂ ਖਾਣੀ ਹੈ। ਅੱਧਾ ਚਮਚਾ ਅਜਵਾਇਣ ਦਾ, ਇੱਕ ਚਮਚੇ ਦੇ ਲਗਭਗ ਗੁੜ ਡਲੀ ਛੋਟੀ, ਇਹਨੂੰ ਤੁਸੀਂ ਚੱਬ ਚੱਬ ਖਾਣਾ ਹੈਗਾ ਅਜਵਾਇਣ ਨੂੰ, ਤੇ ਇਹ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ ਤੁਸੀਂ, ਖਾਣਾ ਖਾਣ ਤੋਂ ਬਾਅਦ ਰਾਤ ਨੂੰ ਕੁਝ ਟਾਈਮ ਪਹਿਲਾਂ ਸੌਣ ਤੋਂ। ਤੇ ਉੱਪਰ ਦੀ ਇਹਦੇ ਨਿੱਘੇ ਪਾਣੀ ਦਾ ਗਲਾਸ ਪੀ ਲਓ ਇੱਕ। ਉੱਪਰ ਦੀ ਜਦੋਂ ਤੁਸੀਂ ਨਿੱਘਾ ਪਾਣੀ ਪੀ ਲੈਣਾ ਤਾਂ ਉਸ ਤੋਂ ਬਾਅਦ ਜਦੋਂ ਤੁਸੀਂ ਸੌਂ ਜਾਓਗੇ ਤਾਂ ਉਸ ਤੋਂ ਬਾਅਦ ਇਹ ਤੋਂ ਬਾਅਦ ਨਹੀਂ ਕੁਛ ਖਾਣਾ, ਉਸ ਤੋਂ ਪਹਿਲਾਂ ਤੁਸੀਂ ਖਾ ਸਕਦੇ ਹੋ ਤੇ ਸਵੇਰੇ ਤੁਹਾਨੂੰ ਇਹਦਾ ਰਿਜ਼ਲਟ ਮਿਲੇਗਾ ਬਹੁਤ ਵਧੀਆ। ਇਹ ਬਹੁਤ ਵਧੀਆ ਨੁਸਖਾ, ਪੁਰਾਣਾ ਅਜਮਾਇਆ ਹੋਇਆ ਨੁਸਖਾ ਹੈਗਾ ਤੇ ਇਹਨੂੰ ਤੁਸੀਂ ਵਰਤ ਸਕਦੇ ਹੋ। ਕੋਈ ਕਹਿੰਦੇ ਵੀ ਇਹ ਚੀਜ਼ਾਂ ਕੰਮ ਨਹੀਂ ਕਰਦੀਆਂ ਜਾਂ ਮੈਨੂੰ ਪੂਰਾ ਰਿਜ਼ਲਟ ਨਹੀਂ ਮਿਲਿਆ, ਕਾਰਨ ਪਤਾ ਕੀ ਹੈ? ਆਪਾਂ ਇਹ ਚੀਜ਼ ਤਾਂ ਕਰਦੇ ਨਹੀਂਗੇ। ਜੋ ਵੀਡੀਓ 'ਚ ਹੁਣ ਪੰਜ ਚਾਰ ਗੱਲਾਂ ਤੁਹਾਨੂੰ ਦੱਸਾਂਗੇ ਤਾਂ ਤੁਸੀਂ ਇੱਕ ਦੋ ਦਿਨ ਕਰੋਗੇ, ਉਸ ਤੋਂ ਬਾਅਦ ਹਟ ਜਾਓਗੇ। ਇੱਕ ਐਕਸਰਸਾਈਜ਼ ਉਹ ਵੀ ਮੈਨੂੰ ਲੱਗਦਾ ਕੋਈ ਬਾਹਲੇ ਦਿਨ ਕਰੂਗਾ, ਜਿਹਨੂੰ ਫਿਕਰ ਹੁੰਦੀ ਉਹ ਜ਼ਰੂਰ ਕਰਦਾ ਹੈਗਾ। ਤੇ ਇਹ ਜਦੋਂ ਤੁਸੀਂ ਕਰੋਗੇ ਤਾਂ ਇਹਦਾ ਰਿਜ਼ਲਟ ਤੁਹਾਨੂੰ ਜ਼ਰੂਰ ਮਿਲੂ। ਆਪਾਂ ਕੁਝ ਤਾਂ ਆਪਾਂ ਨੂੰ ਦਵਾਈਆਂ ਦੇ ਰਿਜ਼ਲਟ ਵੀ ਇਸ ਕਰਕੇ ਨਹੀਂ ਮਿਲਦੇ ਕਿਉਂਕਿ ਆਪਾਂ ਬਹੁਤ ਜ਼ਿਆਦਾ ਐਂਟੀਬਾਇਓਟਿਕ ਦਵਾਈਆਂ ਖਾ ਰਹੇ ਹਾਂ। ਆਪਾਂ ਡਾਕਟਰ ਕੋਲ ਤਾਂ ਵਗ ਜਾਂਗੇ ਸ਼ਹਿਰ, ਪਰ ਆਪਣੇ ਘਰੇ ਛੋਟੀ ਜਿਹੀ ਚੀਜ਼ ਨਹੀਂ ਕਰ ਸਕਦੇ ਕਿਉਂਕਿ ਆਪਾਂ ਨੂੰ ਘੋਲ ਹੁੰਦੀ ਵੀ ਇਹਦੇ ਨਾਲ ਕੀ ਹੋਣਾ ਯਾਰ, ਇਹਦੇ ਨਾਲ ਕੀ ਹੋਣਾ। ਜੇਕਰ ਤੁਸੀਂ ਉਹ ਐਕਸਰਸਾਈਜ਼ ਡੇਲੀ ਕਰੋਗੇ, ਆਹ ਨੁਸਖੇ ਤੁਹਾਨੂੰ ਤਿੰਨ ਚਾਰ ਦੱਸਾਂਗੇ, ਇਹ ਕਰੋਗੇ, 100% ਰਿਜ਼ਲਟ ਮਿਲੂ। ਆਪਾਂ ਖਰਚਾ ਵੀ ਕਰਦੇ ਹਾਂ, ਭਕਾਈ ਵੀ ਕਰਦੇ ਹਾਂ, ਦਵਾਈਆਂ ਜਿਹੜੀਆਂ ਸਰੀਰ ਨੂੰ ਨੁਕਸਾਨ ਵੀ ਪਹੁੰਚਾਉਂਦੀਆਂ ਨੇ, ਐਂਟੀਬਾਇਓਟਿਕ ਬਹੁਤ ਜ਼ਿਆਦਾ ਨੁਕਸਾਨ ਨੇ ਇਹਨਾਂ ਦੇ। ਜਦੋਂ ਆਪਾਂ ਲਗਾਤਾਰ ਐਂਟੀਬਾਇਓਟਿਕ ਦਵਾਈਆਂ ਖਾਂਦੇ ਰਹਿੰਦੇ ਹਾਂ ਨਾ, ਅਤੇ ਜਦੋਂ ਆਪਾਂ ਨੂੰ ਕੋਈ ਐਮਰਜੈਂਸੀ ਜਾਂ ਕੋਈ ਵੀ ਹੋਰ ਦਵਾਈ ਦਿੱਤੀ ਜਾਂਦੀ, ਉਹ ਐਡੀ ਛੇਤੀ ਆਪਾਂ ਨੂੰ ਰਿਜ਼ਲਟ ਨਹੀਂ ਦਿੰਦੀ, ਅਸਰ ਨਹੀਂ ਕਰਦੀ ਆਪਣੇ ਸਰੀਰ 'ਤੇ। ਤਾਂ ਆਓ ਦੇਖਦੇ ਹਾਂ ਆਪਾਂ ਅਗਲਾ ਨੁਸਖਾ। ਜੇਕਰ ਤੁਹਾਨੂੰ ਇਹ ਨੁਸਖਾ ਵੀ ਨਹੀਂ ਕੰਮ ਕਰਦਾ, ਇੱਕ ਦੋ ਦਿਨ ਤੁਸੀਂ ਦੇਖੋ, ਤਾਂ ਦੂਜਾ ਨੁਸਖਾ ਹੈਗਾ ਜਿਹੜਾ ਤੁਸੀਂ ਇੱਕ ਗਲਾਸ ਗਰਮ ਦੁੱਧ ਲੈ ਲਓ। ਜਦੋਂ ਜਦੋਂ ਵੀ ਆਪਾਂ ਵੈਸੇ ਸ਼ਾਮ ਨੂੰ ਦੁੱਧ ਪੀਂਦੇ ਹਾਂ, ਤਾਂ ਇੱਕ ਗਲਾਸ ਗਰਮ ਦੁੱਧ 'ਚ ਇੱਕ ਚਮਚਾ ਦੇਸੀ ਘਿਓ ਪਾ ਲਓ ਉਹਦੇ ਵਿੱਚ, ਅਤੇ ਉਹਦਾ ਵੀ ਤੁਹਾਨੂੰ ਸਵੇਰੇ ਰਿਜ਼ਲਟ ਬਹੁਤ ਵਧੀਆ ਮਿਲੂ। ਸ਼ਾਮ ਨੂੰ ਉਹ ਪੀਣਾ ਤੁਸੀਂ ਪੈਣ ਤੋਂ ਪਹਿਲਾਂ। ਪਹਿਲਾਂ ਵਾਲਾ ਨੁਸਖਾ ਵੀ ਸ਼ਾਮ ਨੂੰ ਸੌਣ ਤੋਂ ਪਹਿਲਾਂ ਕਰਨਾ ਅਤੇ ਇਹ ਵੀ ਸੌਣ ਤੋਂ ਪਹਿਲਾਂ ਕਰਨਾ। ਇੱਕ ਗਲਾਸ ਗਰਮ ਦੁੱਧ 'ਚ ਇੱਕ ਚਮਚਾ ਦੇਸੀ ਘਿਓ ਦਾ ਪਾ ਕੇ ਪੀ ਲਓ, ਤੁਹਾਨੂੰ ਜਿਹੜੀ ਕਬਜੀ ਦੀ ਪ੍ਰੋਬਲਮ ਹਟ ਜੂਗੀ ਅਤੇ ਬਹੁਤ ਵਧੀਆ ਪੇਟ ਸਾਫ਼ ਹੋਊਗਾ, ਅੰਤੜੀਆਂ ਉਹਦੇ ਨਾਲ ਸਾਫ਼ ਹੋ ਜਾਂਦੀਆਂ ਨੇ। ਇਹ ਵੈਸੇ ਆਪਾਂ ਪੁਰਾਣੇ ਟਾਈਮ 'ਚ ਵੀ ਦੇਖਿਆ, ਨੁਸਖੇ ਆਮ ਹੀ ਕਰਦੇ ਰਹਿੰਦੇ ਹੁੰਦੇ ਸੀਗੇ ਬਜ਼ੁਰਗ, ਅਤੇ ਇਹ ਵੀ ਉਹਨਾਂ ਇੱਕ ਨੁਸਖਿਆਂ 'ਚੋਂ ਇੱਕ ਨੁਸਖਾ ਬਹੁਤ ਵਧੀਆ। ਇੱਕ ਗਲਾਸ ਗਰਮ ਦੁੱਧ 'ਚ ਇੱਕ ਚਮਚਾ ਦੇਸੀ ਘਿਓ ਦਾ ਪਾ ਲਓ। ਅਤੇ ਅਗਲਾ ਜਿਹੜਾ ਅਸਰ ਹੈ ਜੀ, ਆਪਾਂ ਇੱਕ ਤੁਹਾਨੂੰ ਯੋਗਾ ਦੱਸਾਂਗੇ, ਆਸਣ ਦੱਸਾਂਗੇ, ਉਹਦੇ ਤੁਹਾਨੂੰ ਪਹਿਲਾਂ ਲਾਭ ਦੱਸ ਰਹੇ ਹਾਂ, ਚਾਰ ਪੰਜ ਉਹਦੇ ਲਾਭ ਹੈਗੇ ਵੀ ਇਹਦੇ ਨਾਲ ਪਹਿਲੀ ਗੱਲ ਤਾਂ ਕਬਜ਼ ਦੂਰ ਹੋਊਗੀ, ਜਿਹੜਾ ਤੁਹਾਨੂੰ ਅਸੀਂ ਆਉਣ ਵਾਲਾ ਆਸਣ ਦੱਸਾਂਗੇ। ਦੂਜਾ, ਅੰਤੜੀਆਂ ਦੇ ਰੋਗ ਨਹੀਂ ਲੱਗਦੇ। ਜਿਹੜੀ ਆਪਣੀ ਅੰਤੜੀ ਹੁੰਦੀ ਹੈ, ਵੱਡੀ ਅੰਤੜੀ, ਛੋਟੀ ਅੰਤੜੀ, ਬਹੁਤ ਜ਼ਿਆਦਾ ਮੀਟਰਾਂ 'ਚ ਲੰਮੀਆਂ ਹੁੰਦੀਆਂ ਨੇ ਇਹ, ਅਤੇ ਉਹਨਾਂ ਨੂੰ ਸਾਫ਼ ਕਰਨਾ ਜ਼ਰੂਰੀ ਹੁੰਦਾ। ਤੀਜਾ, ਪੇਟ ਸਾਫ਼ ਰਹਿੰਦਾ। ਚੌਥਾ, ਟੀਨੇਜਰ ਹੁੰਦੇ ਆ ਜਿਹੜੇ 12 ਤੋਂ 17 ਸਾਲ ਦੀ ਉਮਰ ਦੇ ਬੱਚੇ ਨੂੰ ਟੀਨੇਜਰ ਕਹਿ ਦਿੰਦੇ ਆਪਾਂ ਦੇਸੀ ਭਾਸ਼ਾ 'ਚ, ਮਲਵਈ 'ਚ ਜਾਂ ਆਪਾਂ ਪਿੰਡਾਂ ਵਾਲੀ ਭਾਸ਼ਾ 'ਚ ਮਸ਼ਹੂਰ ਮੱਤ ਦੇ ਜਵਾਕ ਕਹਿ ਦਿੰਦੇ ਉਹਨਾਂ ਨੂੰ। ਉਹਨਾਂ ਲਈ ਜੇ ਉਹ ਐਕਸਰਸਾਈਜ਼ ਕਰਨਗੇ 12 ਤੋਂ 17 ਸਾਲ ਤੱਕ ਦੇ, ਤਾਂ ਉਹਨਾਂ ਦਾ ਕੱਦ ਵੀ ਵਧੂਗਾ ਇਹਦੇ ਨਾਲ। ਅਤੇ ਕੁਝ ਹੱਦ ਤੱਕ ਇਹ ਆਸਣ ਆ ਜਿਹੜਾ ਮੋਟਾਪਾ ਵੀ ਦੂਰ ਕਰਦਾ, ਕਿਉਂਕਿ ਇਹਦੇ ਨਾਲ ਅੰਤੜੀਆਂ ਦੀ ਐਕਸਰਸਾਈਜ਼ ਹੁੰਦੀ ਹੈਗੀ, ਜਿਸ ਕਾਰਨ ਇਹਦੇ ਵਿੱਚ ਮੋਟਾਪਾ ਦੂਰ ਹੁੰਦਾ, ਪੇਟ ਸਾਫ਼ ਰਹਿੰਦਾ ਅਤੇ ਅੰਤੜੀਆਂ ਦੇ ਰੋਗ ਲੱਗਦੇ ਨਹੀਂ। ਇਹ ਕਿਹੜਾ ਆਸਣ ਹੈ? ਇਹ ਤਾੜ ਆਸਣ ਹੈ। ਇਹਦੇ ਵਿੱਚ ਖੜ੍ਹੇ ਹੋਣ ਦੀ ਸਥਿਤੀ ਵਿੱਚ ਧੜ ਨੂੰ ਉੱਪਰ ਨੂੰ ਖਿੱਚਿਆ ਜਾਂਦਾ ਅਤੇ ਤਾੜ ਆਸਣ ਦੀ ਸਥਿਤੀ ਜਿਹੜੇ ਤਾੜ ਦਾ ਜਿਹੜਾ ਰੁੱਖ ਹੁੰਦਾ ਉਹਦੇ ਵਰਗੀ ਹੋ ਜਾਂਦੀ ਹੈ। ਇਹ ਆਸਣ ਕਰਨ ਦੀ ਕਿਹੜੀ ਵਿਧੀ ਹੈ, ਤੁਸੀਂ ਦੇਖ ਸਕਦੇ ਹੋ ਕਿ ਖੜ੍ਹੇ ਹੋ ਕੇ ਪੈਰ ਦੀਆਂ ਅੱਡੀਆਂ ਅਤੇ ਉਂਗਲਾਂ ਨੂੰ ਜੋੜ ਕੇ ਬਾਹਾਂ ਨੂੰ ਉੱਪਰ ਸਿੱਧਾ ਕਰੋ। ਦੋਹਾਂ ਹੱਥਾਂ ਦੀਆਂ ਉਂਗਲਾਂ ਇੱਕ ਦੂਜੇ 'ਚ ਫਸਾ ਲਓ, ਜਿਵੇਂ ਆਪਾਂ ਹੱਥਾਂ ਅੰਗੜਾਈ ਲੈਂਦੇ ਹੈਗੇ ਉਸ ਤਰ੍ਹਾਂ ਬਾਸੀ ਲੈਂਦੇ ਹਾਂ ਕਈ ਵਾਰੀ ਜਾਂ ਪਾਸਾ ਮਾਰਦੇ ਹਾਂ, ਤਾਂ ਹਥੇਲੀਆਂ ਉੱਪਰ ਅਤੇ ਨਜ਼ਰ ਸਾਹਮਣੇ ਹੋਵੇ। ਤਾੜ ਦਾ ਦਰਖਤ ਜਿਵੇਂ ਆਪਾਂ ਕਹਿੰਦੇ ਬਿਲਕੁਲ ਸਿੱਧਾ ਉੱਪਰ ਆ, ਜਿਵੇਂ ਆਪਾਂ ਅੰਗੜਾਈ ਲੈਂਦੇ ਹਾਂ ਸਵੇਰੇ ਉੱਠਦੇ ਹਾਂ ਜਾਂ ਐਂ ਢੂਆ ਜਿਹਾ ਸਿੱਧਾ ਕਰ ਲੈਂਦੇ ਹਾਂ, ਉਸ ਤਰੀਕੇ ਨਾਲ ਉਹਨੂੰ ਤੁਸੀਂ ਕਰਨਾ ਗਾ ਖੜ੍ਹੇ ਹੋ ਕੇ ਬਿਲਕੁਲ ਅੱਡੀਆਂ ਚੱਕ ਕੇ।
ਉਸ ਤੋਂ ਬਾਅਦ ਆਪਣਾ ਪੂਰਾ ਸਾਹ ਅੰਦਰ ਨੂੰ ਖਿੱਚੋ ਅਤੇ ਅੱਡੀਆਂ ਨੂੰ ਉੱਪਰ ਚੱਕ ਕੇ ਸਰੀਰ ਦਾ ਸਾਰਾ ਭਾਰ ਪੰਜਿਆਂ 'ਤੇ ਲੈ ਜਾਓ ਅਤੇ ਸਰੀਰ ਨੂੰ ਉੱਪਰ ਵੱਲ ਖਿੱਚੋ। ਕੁਝ ਦੇਰ ਬਾਅਦ ਸਾਹ ਛੱਡਦੇ ਹੋਏ ਸਰੀਰ ਨੂੰ ਹੇਠਾਂ ਲਿਆਓ। ਅਜਿਹਾ ਤੁਸੀਂ 10 ਤੋਂ 15 ਵਾਰ ਕਰ ਸਕਦੇ ਹੋਗੇ। ਅਤੇ ਇਹ ਜਿਹੜਾ ਆਸਣ ਆ ਕੋਈ ਵੀ ਤੁਸੀਂ ਉਹ ਖਾਣਾ ਖਾਣ ਤੋਂ 4 ਘੰਟੇ ਬਾਅਦ ਕਰਨਾ ਗਾ, ਅਤੇ ਜਾਂ ਜਿਵੇਂ ਆਪਾਂ ਸ਼ਾਮ ਨੂੰ ਖਾਣਾ ਖਾਣ ਤੋਂ ਪਹਿਲਾਂ ਕਰ ਸਕਦੇ ਹਾਂ ਜਾਂ ਸਵੇਰੇ ਖਾਲੀ ਪੇਟ ਕਰੀਏ ਆਸਣ ਕੋਈ ਵੀ, ਤਾਂ ਉਹ ਵਧੀਆ ਹੁੰਦਾ। ਅਤੇ ਖੁੱਲ੍ਹੀ ਤਾਜ਼ੀ ਹਵਾਦਾਰ ਜਗ੍ਹਾ 'ਚ ਕਰੋ, ਜਿੱਥੇ ਸ਼ਾਂਤ ਮਾਹੌਲ ਹੋਵੇ ਉੱਥੇ ਕਰੋ। ਡੇਲੀ ਤੁਸੀਂ ਇਹ 10 ਵਾਰ ਕਰ ਲਓ, 15 ਵਾਰ ਕਰ ਲਓ। ਹੋਰ ਵੀ ਅਸੀਂ ਅਗਲੀਆਂ ਵੀਡੀਓ 'ਚ ਕੁਝ ਆਸਣ ਦੱਸਾਂਗੇ ਜਿਹੜੇ ਤੁਹਾਨੂੰ ਚੰਗੇ ਲੱਗਣਗੇ, ਤੁਸੀਂ ਕਰਦੇ ਰਹੋਗੇ ਤਾਂ ਫਿੱਟ ਰਹੋਗੇ ਤੁਸੀਂ। ਕਿਉਂਕਿ ਯੋਗ ਹੈ ਜਿਹੜਾ ਭਾਰਤ ਦਾ ਬਹੁਤ ਪੁਰਾਣੀ ਰਿਧੀ ਸਿਧੀ, ਆਯੁਰਵੈਦਿਕ 'ਚ ਵੀ ਇਸ ਨੂੰ ਬਹੁਤ ਪ੍ਰੈਫਰੈਂਸ ਦਿੱਤੀ ਜਾਂਦੀ ਹੈ। ਅਤੇ ਇਹ ਕਈ ਇਹਦੇ ਫਾਇਦੇ ਜਿਵੇਂ ਤੁਹਾਨੂੰ ਦੱਸ ਕੇ ਹਟੇ ਹਾਂ, ਇਹ ਤਾੜ ਆਸਣ ਵੱਜਦਾ ਹੈਗਾ, ਇਹਨੂੰ ਤੁਸੀਂ ਕਰਨਾ ਹੈਗਾ ਰੋਜ਼ ਅੱਡੀਆਂ ਉੱਪਰ ਚੱਕ ਕੇ, ਅਤੇ ਇਹਦੇ ਨਾਲ ਕੱਦ ਵੀ ਵੱਧਦਾ ਹੈਗਾ ਛੋਟੇ ਬੱਚਿਆਂ ਦਾ, ਅਤੇ ਜਿਹੜੇ ਤੁਹਾਨੂੰ ਹੋਰ ਵੀ ਲਾਭ ਪਹਿਲਾਂ ਅਸੀਂ ਦੱਸ ਹੀ ਚੁੱਕੇ ਹਾਂ। ਹੁਣ ਆਪਾਂ ਹੋਰ ਦੱਸਦੇ ਹਾਂ ਕਿ ਕਬਜੀ ਲਈ ਜਾਂ ਪੇਟ ਸਾਫ਼ ਲਈ ਹੋਰ ਕੀ ਜਿਹੜੇ ਹੱਲ ਹੋ ਸਕਦੇ ਨੇ। ਇਹਦੇ ਵਿੱਚ ਨੰਬਰ 1 ਤਾਂ ਹੈਗਾ ਟਮਾਟਰ। ਟਮਾਟਰ ਦਾ ਸਲਾਦ ਖਾ ਸਕਦਾ ਬੰਦਾ, ਇਹ ਹੋਰ ਵੀ ਬਹੁਤ ਬਿਮਾਰੀਆਂ ਨੂੰ ਠੀਕ ਕਰਦਾ ਹੈਗਾ ਟਮਾਟਰ ਹੈ ਜਿਹੜਾ। ਨੰਬਰ 2 ਹੈ ਜਿਹੜਾ ਖੀਰਾ। ਖੀਰਾ ਤੁਸੀਂ ਖਾ ਸਕਦੇ ਹੋਗੇ, ਇਹਦੇ ਨਾਲ ਜਿਹੜੀ ਕਬਜੀ ਦੀ ਪ੍ਰੋਬਲਮ ਬਹੁਤ ਘੱਟ ਆਊਗੀ ਅਤੇ ਇਹ ਬਹੁਤ ਲਾਭਦਾਇਕ ਹੈ ਖੀਰਾ। ਹੋਰ ਜੇ ਆਪਾਂ ਅੱਗੇ ਗੱਲ ਕਰੀਏ ਤਾਂ ਜਿਵੇਂ ਕਿ ਆ ਗਿਆ ਅਨਾਰ, ਅਤੇ ਅਨਾਰ ਦਾ ਆਪਾਂ ਜੂਸ ਪੀ ਸਕਦੇ ਹਾਂ ਦਿਨ ਵਿੱਚ ਦੀ ਇੱਕ ਵਾਰੀ, ਦੋ ਵਾਰੀ, ਕਿੰਨੇ ਵਾਰੀ ਪੀ ਲਓ, ਇਹ ਬਹੁਤ ਚੰਗਾ ਕਬਜੀ ਲਈ, ਪੇਟ ਸਾਫ਼ ਹੁੰਦਾ ਇਹਦੇ ਨਾਲ। ਜੇਕਰ ਤੁਸੀਂ ਜੂਸ ਨਹੀਂ ਮੌਕੇ 'ਤੇ ਮਿਲਦਾ ਜਾਂ ਨਹੀਂ ਬਣਾ ਕੇ ਪੀ ਸਕਦੇ, ਮਿਕਸੀ ਨਹੀਂ ਜਾਂ ਕਿਵੇਂ ਵੀ, ਤਾਂ ਤੁਸੀਂ ਅਨਾਰ ਨੂੰ ਆਮ ਤੌਰ 'ਤੇ ਚੱਬ ਕੇ ਵੀ ਖਾ ਸਕਦੇ ਹੋ, ਉਹਦਾ ਵੀ ਇਹਦੇ ਨਾਲ ਫੁੱਲ ਰਿਜ਼ਲਟ ਮਿਲੂਗਾ, ਬਹੁਤ ਵਧੀਆ ਰਿਜ਼ਲਟ ਮਿਲੂਗਾ। ਤਾਂ ਇਹ ਤੋਂ ਅਸੀਂ ਤੁਹਾਨੂੰ ਦੱਸ ਚੁੱਕੇ ਕਿ ਖੀਰਾ, ਟਮਾਟਰ, ਅਨਾਰ, ਅਨਾਰ ਦਾ ਜੂਸ ਇਹ ਕਬਜੀ 'ਚ ਵੀ ਕਾਫੀ ਫਾਇਦੇਮੰਦ ਰਹਿੰਦੇ ਨੇ। ਹੁਣ ਆਪਾਂ ਗੱਲ ਕਰਦੇ ਇਹਦੇ ਪਰਮਾਨੈਂਟ ਇਲਾਜ ਲਈ। ਜਿਵੇਂ ਕਿ ਬਹੁਤ ਲੋਕ ਕਹਿ ਦਿੰਦੇ ਕਿ ਇਹਦਾ ਪਰਮਾਨੈਂਟ ਇਲਾਜ ਕੀ ਹੈ, ਤਾਂ ਪਰਮਾਨੈਂਟ ਇਲਾਜ ਦਾ ਇਹ ਹੈ, ਪਰ ਆਪਾਂ ਵਰਤਦੇ ਨਹੀਂ, ਕਿ ਖਾਣਾ ਕੋਈ ਵੀ ਖਾਣਾ ਉਹ ਚਬਾ ਕੇ ਖਾਓ। ਬਾਕੀ ਤਲੀਆਂ ਚੀਜ਼ਾਂ, ਕੁਲਚੇ, ਫੁਲਚੇ, ਗੋਲ ਗੱਪੇ, ਇਹ ਜਿੰਨਾ ਸਰੀਰ ਨੂੰ ਬਰਬਾਦ ਕਰਦੇ ਆ, ਮਿਰਚ, ਮਸਾਲੇ, ਨਮਕੀਨ ਚੀਜ਼ਾਂ ਜਿੰਨਾ ਇਹ ਸਰੀਰ ਨੂੰ ਖਰਾਬ ਕਰਦੇ ਆ, ਮਿਹਦੇ ਨੂੰ, ਜਿਗਰ ਨੂੰ, ਲੀਵਰ ਨੂੰ, ਜਿੰਨਾ ਨੁਕਸਾਨ ਇਹਦਾ ਹੈਗਾ ਉਨਾ ਕਿਸੇ ਚੀਜ਼ ਦਾ ਨਹੀਂ। ਰੇਹੜੀਆਂ ਤੋਂ ਖਾਣਾ ਗੰਦਾ ਮੰਦਾ, ਇਹ ਕੋਈ ਸਫਾਈ ਨਾ ਹੋਣਾ ਉੱਥੇ, ਇਹ ਚੀਜ਼ ਦੀ ਸਫਾਈ ਕੋਈ ਇੰਨੀ ਹੋ ਨਹੀਂ ਸਕਦੀ। ਬਹੁਤ ਜ਼ਿਆਦਾ ਤਲੇ ਰਿਫਾਇੰਡ ਸਰ੍ਹੋਂ ਦੇ ਬਹੁਤ ਗੰਦ ਮੰਦ 'ਚ ਤਲਦੇ ਹੈਗੇ, ਅਤੇ ਉਹ ਤਲੀਆਂ ਚੀਜ਼ਾਂ ਖਾ ਕੇ ਜਿਹੜਾ ਪੇਟ ਦੀ ਪਾਚਨ ਪ੍ਰਣਾਲੀ ਹੈ ਜਿਹੜੀ ਜਵਾਬ ਦੇ ਜਾਂਦੀ ਹੈ, ਸਰੀਰ ਹੈ ਜਿਹੜਾ ਜਵਾਬ ਦੇ ਜਾਂਦਾ, ਉਹਦੇ ਲਈ ਪਚਾਉਣਾ ਬਹੁਤ ਮੁਸ਼ਕਲ ਹੋ ਜਾਂਦਾ। ਇਹ ਗੰਦੇ ਮੰਦੇ ਤੇਲਾਂ ਨੂੰ ਲੀਵਰ ਵੀ ਅਲੱਗ ਕਰ ਨਹੀਂ ਸਕਦਾ, ਤਾਂ ਫਿਰ ਉਹ ਖਰਾਬ ਹੁੰਦਾ ਗਾ ਇਸੇ ਕਾਰਨ। ਤਾਂ ਵੈਸੇ ਜਿਹੜਾ ਖਾਣਾ ਖਾਂਦੇ ਆਪਾਂ, ਜਿਹੜਾ ਆਯੁਰਵੈਦਿਕ ਕਹਿੰਦਾ, ਉਹ ਤਾਂ ਕਹਿੰਦੇ ਆ ਵੀ ਇੱਕ ਬੁਰਕੀ ਨੂੰ 32 ਵਾਰ ਚੱਬੋ, 32 ਦੰਦ ਆ, 32 ਵਾਰ ਚੱਬੋ, ਇਹ ਕਹਿੰਦੇ ਆ। ਤਾਂ 32 ਵਾਰ ਨਾ ਸਹੀ, ਘੱਟੋ ਘੱਟ ਉਹਨੂੰ ਇੰਨਾ ਬਰੀਕ ਕਰ ਲਓ ਵੀ ਉਹਦੇ ਵਿੱਚ ਜਦੋਂ ਸਰੀਰ 'ਚ ਜਾਵੇ ਤਾਂ ਉਹ ਆਸਾਨੀ ਨਾਲ ਪਚ ਜੇ, ਤਕਲੀਫ ਨਾ ਹੋਵੇ ਸਰੀਰ ਨੂੰ। ਜਦੋਂ ਖਾਣਾ ਅਣਪਚਿਆ ਰਹਿੰਦਾ ਜਾਂ ਕੋਈ ਇਹੋ ਜਿਹਾ ਖਾਣਾ ਖਾਂਦੇ ਆਪਾਂ, ਜਿਵੇਂ ਕਿ ਮਾਸ ਮੀਟ ਹੋ ਗਿਆ, ਇਹ ਬਹੁਤ ਜ਼ਿਆਦਾ ਚਿਰ ਹਾਜ਼ਮ ਹੀ ਨਹੀਂ ਆਉਂਦਾ, 48 48 ਘੰਟੇ ਸਰੀਰ 'ਚ ਪਿਆ ਰਹਿੰਦਾ, ਜਿਹੜਾ ਕਿ ਬਿਮਾਰੀਆਂ ਨੂੰ ਸੱਦਾ ਦਿੰਦਾ ਹੈਗਾ। ਅਤੇ ਇਸ ਲਈ ਆਯੁਰਵੈਦਿਕ ਚੀਜ਼ਾਂ ਖਾਓ, ਵੈਜੀਟੇਰੀਅਨ ਚੀਜ਼ਾਂ ਖਾਓ। ਜਿਹੜੇ ਫਲ ਫਰੂਟ ਨੇ ਹੋਰ ਖਾਣਾ, ਉਹ 4 ਤੋਂ 6 ਘੰਟਿਆਂ 'ਚ ਪਚ ਜਾਂਦਾ, ਪਰ ਜਿਹੜਾ ਮਾਸ ਹੈਗਾ, ਮੀਟ, ਉਹ 48 48 ਘੰਟੇ ਨਹੀਂ ਪਚਦਾ। ਹੋਰ ਆਂਡੇ ਵਗੈਰਾ, ਇਹਨਾਂ 'ਚ ਬਹੁਤ ਜ਼ਿਆਦਾ ਸਾਲਟ ਹੁੰਦਾ ਹੈ, ਜਿਹੜਾ ਕਿ ਹਾਰਟ ਅਟੈਕ ਨੂੰ ਸੱਦਾ ਦਿੰਦਾ ਹੈਗਾ। ਤਾਂ ਉਹ ਚੀਜ਼ਾਂ ਤੋਂ ਗੁਰੇਜ਼ ਕਰੋ ਜਿਹੜੀਆਂ ਸਰੀਰ ਲਈ ਮਾੜੀਆਂ। ਜੇ ਤੁਸੀਂ ਪ੍ਰੋਟੀਨ ਲਈ ਖਾਣਾ ਤਾਂ ਸੋਇਆਬੀਨ ਖਾ ਲਓ, ਹੋਰ ਬਹੁਤ ਸਾਰੀਆਂ, ਮੂੰਗਫਲੀ 'ਚ ਵੀ 20% ਪ੍ਰੋਟੀਨ ਹੁੰਦਾ ਹੈਗਾ। ਤਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਜੇ ਤੁਸੀਂ ਪ੍ਰੋਟੀਨ ਲਈ ਖਾਣੀਆਂ ਨੇ, ਅਤੇ ਖਾਣਾ ਚੱਬ ਕੇ ਖਾਓ। ਹੋਰ ਵੀ ਇਹੋ ਜਿਹੀਆਂ ਵੀਡੀਓ ਸਾਡੀਆਂ ਆਉਂਦੀਆਂ ਰਹਿਣਗੀਆਂ, ਇਸ ਲਈ ਤੁਸੀਂ ਦੇਖ ਸਕਦੇ ਹੋ ਸਾਡੇ ਚੈਨਲ। ਹੋਰ ਵੀ ਤੁਸੀਂ ਬਹੁਤ ਸਾਰੀਆਂ ਕੰਮ ਦੀਆਂ ਵੀਡੀਓ ਪਲੇਲਿਸਟ 'ਤੇ ਜਾ ਕੇ ਦੇਖ ਸਕਦੇ ਹੋ। ਬਾਕੀ ਤੁਹਾਨੂੰ ਸੁਝਾਅ ਚੰਗੇ ਲੱਗੇ, ਇਹਨਾਂ ਨੂੰ ਵਰਤ ਲਿਓ, ਰਿਜ਼ਲਟ ਮਿਲਿਆ ਕਮੈਂਟ ਕਰ ਦਿਓ ਅਤੇ ਲਾਈਕ ਵੀ ਕਰਿਓ ਵੀਡੀਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਆਈਕਨ ਦੱਬ ਲਿਓ। ਪਲੇਲਿਸਟ 'ਚ ਬਹੁਤ ਕੰਮ ਦੀਆਂ ਵੀਡੀਓ ਹੋਰ ਵੀ ਨੇ। ਬਾਕੀ ਜਿਨ੍ਹਾਂ ਦੀ ਕਿਸੇ ਦੀ ਕੋਈ ਦਵਾਈ ਚੱਲਦੀ ਹੈ ਜਾਂ ਕੋਈ ਪ੍ਰੈਗਨੈਂਟ ਗਰਭਵਤੀ ਔਰਤਾਂ ਨੇ, ਉਹ ਇਹ ਨਾ ਵਰਤਣ ਅਤੇ ਉਹ ਡਾਕਟਰ ਦੀ ਸਲਾਹ ਨਾਲ ਆਪਦਾ ਕੋਈ ਵੀ ਦਵਾਈ ਲੈ ਸਕਦੇ ਨੇ। ਬਾਕੀ ਹੋਰ ਵੀ ਅਸੀਂ ਵੀਡੀਓਸ ਅਜਿਹੀਆਂ ਪਾਵਾਂਗੇ। ਲਾਈਕ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰੋ। ਧੰਨਵਾਦ।